ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ? ਭਾਈਆਂ।
ਪਹਿਲਾਂ ਭਾਈਆਂ ਵਿੱਚੋਂ ਜੀ, ਨਹੀਂ ਬੱਚਿਆਂ ਨੂੰ ਪਹਿਲਾਂ ਭਾਈ ਬੋਲੋ ਜੀ, ਫਿਰ ਆਪਾਂ ਮਾਈਆਂ ਬੀਬੀਆਂ ਵੱਲ ਚੱਲਾਂਗੇ ਜੀ।
ਤਾਂ ਤੀਜੇ ਨੰਬਰ ਤੇ ਨੇ।
ਹਾਂਜੀ, ਪਹਿਲਾਂ ਭਾਈ, ਦੂਜੇ ਨੰਬਰ ਤੇ ਮਾਈਆਂ ਬੀਬੀਆਂ, ਤੀਜੇ ਦੇ ਬੱਚਿਓਂ ਲਵਾਂਗੇ ਆਪਾਂ। ਕਿੱਥੇ ਹੋਇਆ ਜਨਮ ਹੀ ਪੁੱਛਿਆ ਪੁੱਤ?
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ?
ਕਿੱਥੇ ਹੋਇਆ? ਇਹ ਤਾਂ ਕੋਈ ਸਵਾਲ ਹੀ ਬਹੁਤ ਕਾਲਾ ਸਵਾਲ ਆ ਸਾਧ ਸੰਗਤ ਜੀ। ਹੈ ਜੀ, ਹਾਂ ਉੱਠੋ ਉੱਠੋ ਬੇਟਾ, ਚਲੋ ਪਟਨਾ ਸਾਹਿਬ। ਕਦ ਹੋਇਆ ਵੀ ਪਤਾ ਕੁਛ? ਸਨ ਕੀ ਦੀ ਭਾਵ? ਹਾਂਜੀ ਸਹੀ ਆ ਜੀ, ਠੀਕ ਆ ਪੁੱਤ। ਹਾਂ ਸਹੀ ਆ ਜੀ। ਨਾਮ ਦਿਓ ਇਹਨੂੰ ਕਿਰਾ,
ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪੋਹ ਸੁਦੀ ਸੱਤਵੀਂ ਪਟਨਾ ਸਾਹਿਬ ਬਿਹਾਰ ਵਿਖੇ ਹੋਇਆ।
ਨਾਮ ਪਹੁੰਚਦਾ ਕਰੋ ਕੋਲਾਂ। ਨਾਮ ਦਿਓ ਨਾਲ। ਹਾਂ ਪੁੱਤ ਅੱਗੇ ਚੱਲੋ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਾਦਾ ਜੀ ਦਾ ਕੀ ਨਾਂ ਸੀ?
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਦਾਦਾ ਜੀ ਦਾ ਕੀ ਨਾਮ ਸੀ? ਪਹਿਲਾਂ ਬੀਬੀਆਂ ਵੱਲ ਚੱਲੋ ਜੀ, ਕੋਲੇ ਜਾਓ ਪੁੱਤ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੀ ਜੀ ਦਾ ਕੀ ਨਾਂ ਸੀ?
ਭਾਈਆਂ ਵਿੱਚੋਂ ਪਹਿਲਾਂ ਬੋਲੋ ਜੀ। ਨਹੀਂ ਬੱਚਿਆਂ ਤੋਂ ਨਹੀਂ, ਭਾਈਆਂ ਤੋਂ ਕਹਿਣਾ। ਉਹ ਸਟੂਡੈਂਟ ਤਾਂ ਹੈਗਾ ਤੁਹਾਡੇ ਜੀ, ਉਹ ਕਲਾਸ ਲਾਉਣਾ ਉਹ ਨਹੀਂ ਹੈ ਜੀ।
ਅੱਠ।
ਕਲਾਸ ਵਾਲੇ ਬੱਚੇ ਹੱਥ ਉੱਪਰ ਜੇ ਕਰੋ ਹੀ ਨਾ।
ਨਹੀਂ ਕਲਾਸ
ਗਲਤ ਆ ਜੀ, ਉੱਧਰ ਪੁੱਛੋ ਉੱਥੇ ਕਿਸੇ ਨੂੰ।
ਗਲਤ ਆ ਕਹਿੰਦੇ ਜੀ। ਉਹ ਪਿੱਛੇ ਹੋਰ ਇੱਕ ਹੱਥ ਖੜਾ ਜੀ।
ਠੀਕ ਹੈ ਜੀ।
ਇੱਧਰ ਜਾਓ,
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਮਾਮਾ ਜੀ ਦੇ ਨਾਂ ਦੱਸੋ।
ਨਾਮ ਦਿਓ ਪਹਿਲਾਂ ਉਹਨਾਂ ਨੂੰ ਵੀ। ਕਿੱਥੇ ਕਿ ਪਤਾ?
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਮਾਮਾ ਜੀ ਦੇ ਨਾਂ ਦੱਸੋ।
ਹਾਂਜੀ, ਅੱਗੇ ਮਾਈਆਂ ਬੀਬੀਆਂ ਦੀ ਵਾਰੀ ਆ ਪਹਿਲਾਂ ਜੀ। ਠੀਕ ਆ ਜੀ। ਹਾਂਜੀ ਹਾਂਜੀ।
ਵੱਡੇ ਮਾਮਾ ਭਾਈ ਮਿਹਰ ਚੰਦ ਜੀ, ਛੋਟੇ ਮਾਮਾ ਭਾਈ ਕਿਰਪਾਲ ਚੰਦ ਜੀ। ਦਸਵੇਂ ਪਾਤਸ਼ਾਹ ਦੇ ਭੂਆ ਜੀ ਦਾ ਕੀ ਨਾਂ ਸੀ?
ਨਹੀਂ ਹੈ, ਹੈ ਨਹੀਂ ਕੋਈ ਜੀ। ਅੱਛਾ ਉਹ ਹਾਂ ਚਲੋ ਤੁਸੀਂ ਬੋਲੋ, ਕੋਈ ਗੱਲ ਨਹੀਂ।
ਉਹ ਉੱਧਰ।
ਠੀਕ ਆ, ਠੀਕ ਆ ਜੀ, ਲਓ।
ਬੀਬੀ ਵੀਰੋ ਜੀ।
ਹਾਂ ਠੀਕ ਆ ਜੀ, ਬੋਲੋ ਨਾ।
ਦਸਵੇਂ ਪਾਤਸ਼ਾਹ ਜੀ ਦੀ ਸੰਤਾਨ ਬਾਰੇ ਦੱਸੋ।
ਪਹਿਲਾਂ ਭਾਈ ਦੱਸ ਦਿੰਦੇ।
ਹਾਂ, ਠੀਕ ਹੈ ਜੀ।
ਦੇ ਚਾਰ ਸਾਹਿਬਜ਼ਾਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਭੈਣ ਭਰਾ ਸਨ?
ਹੁਣ ਵਾਰੀ ਭਾਈਆਂ ਦੀ ਜੀ, ਬੱਚੇ ਹੱਥ ਖੜਿਆ ਕਰੋ, ਹੁਣ ਬਾਅਦ ਚ ਕਹਾਂਗੇ। ਹਾਂ, ਪਹਿਲਾਂ ਸਾਡੇ ਭਾਈ ਬੋਲੋ। ਹਾਂਜੀ, ਉੱਠੋ ਜੀ। ਠੀਕ ਹੈ ਜੀ।
ਆਪ ਜੀ ਇਕੱਲੇ ਹੀ ਸਨ। ਗੁਰੂ ਜੀ ਨੇ ਕਿਹੜਾ ਨਗਾਰਾ ਬਣਵਾਇਆ ਸੀ? ਗੁਰੂ ਜੀ ਨੇ ਕਿਹੜਾ ਨਗਾਰਾ ਬਣਵਾਇਆ ਸੀ?
ਹੁਣ ਇਹ ਬੀਬੀਆਂ ਕੋਲੋਂ ਪਹਿਲਾਂ ਪੁੱਛਾਂਗੇ ਜੀ। ਹਾਂ, ਠੀਕ ਹੈ ਜੀ।
ਰਣਜੀਤ ਨਗਾਰਾ। ਗੁਰੂ ਜੀ ਕਿਹੜਾ ਸਾਜ਼ ਵਧੇਰੇ ਵਜਾਉਂਦੇ ਸਨ? ਗੁਰੂ ਜੀ ਕਿਹੜਾ ਸਾਜ਼ ਵਧੇਰੇ ਵਜਾਉਂਦੇ ਸਨ?
ਹੁਣ ਪਹਿਲਾਂ ਬੋਲੋ।
ਖੜ ਕੇ।
ਹੁਣ ਇੱਕ ਇੱਕ ਜਣਾ ਬੋਲ ਪੋ। ਕਿਉਂ, ਕਿੱਥੇ ਉਹ ਕਲਾਸ ਤੋਂ ਬਾਹਰ ਹੈ ਬੱਚਾ?
ਉਹ ਵੀ ਕਲਾਸ ਵਾਲਾ ਹੀ ਹੈ ਜੀ।
ਫੇਰ ਤਾਂ ਕਿਹੜੀ ਉਹ?
ਪੁੱਛੋ ਜੀ, ਪੁੱਛੋ ਜੀ, ਹਾਂ।
ਅੱਛਾ,
ਤਾਊਸ।
ਗੁਰੂ ਜੀ ਤਾਊਸ ਸਾਜ਼ ਵਧੇਰੇ ਵਜਾਉਂਦੇ ਸਨ। ਆਪ ਜੀ ਦੀ ਜਾਣਕਾਰੀ ਲਈ, ਇਹ ਸਾਜ਼ ਮੋਰ ਦੀ ਸ਼ਕਲ ਵਰਗਾ ਹੁੰਦਾ ਹੈ ਅਤੇ ਬੜੂ ਸਾਹਿਬ ਦੇ ਵਿਦਿਆਰਥੀ ਇਸ ਸਾਜ਼ ਨੂੰ ਵਧੇਰੇ ਵਜਾਉਂਦੇ ਦੇਖੇ ਜਾ ਸਕਦੇ ਹਨ।
ਠੀਕ ਆ ਬੇਟਾ।
ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਜੰਗਾਂ ਲੜੀਆਂ? ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਜੰਗਾਂ ਲੜੀਆਂ?
ਪਹਿਲਾਂ ਭਾਈ। ਹਾਂਜੀ, ਭਾਈ ਇੱਕ ਜਣਾ। ਹਾਂਜੀ, ਬੋਲੋ ਜੀ ਤੁਸੀਂ।
ਤੂੰ ਰਹਿਣ ਦੇ।
ਹਾਂ ਸਿੰਘ ਜੀ, ਹਾਂਜੀ, ਉੱਠੋ ਉੱਠੋ ਉੱਠੋ।
ਉਹ
ਹਾਂਜੀ,
ਸਹੀ ਆ।
ਗੁਰੂ ਜੀ
ਠੀਕ ਆ ਜੀ।
ਸਹੀ ਹੈ ਜੀ, ਸਹੀ ਆ।
ਨੇ ਚੌਦਾਂ ਜੰਗਾਂ ਲੜੀਆਂ।
ਵਿਚਾਲੇ ਵੀ ਖੜ ਜਾ।
ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਅਤੇ ਕਿੱਥੇ ਕੀਤੀ? ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਅਤੇ ਕਿੱਥੇ ਕੀਤੀ?
ਠੀਕ ਹੈ।
ਕਿੱਥੇ ਕੀਤੀ?
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਨੜਿਨਵੇਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਕੇਸਗੜ੍ਹ ਦੇ ਸਥਾਨ ਤੇ ਕੀਤੀ। ਗੁਰੂ ਜੀ ਨੂੰ ਕੇਸ ਇੰਨੇ ਪਿਆਰੇ ਹਨ ਕਿ ਉਹਨਾਂ ਨੇ ਉਸ ਜਗ੍ਹਾ ਦਾ ਨਾਮ ਹੀ ਕੇਸਗੜ੍ਹ ਰੱਖ ਦਿੱਤਾ। ਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਕਦੋਂ ਬਖਸ਼ੀ? ਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਕਦੋਂ ਬਖਸ਼ੀ?
ਨਹੀਂ, ਗਲਤ ਆ ਜੀ।
ਗਲਤ ਆ ਜੀ।
ਦੱਸਤਾ ਤੁਸੀਂ, ਦੱਸਤਾ ਪਹਿਲਾਂ ਕਹਿੰਦੇ ਨਾਮ ਮਿਲ ਗਿਆ ਤੁਹਾਨੂੰ। ਠੀਕ ਹੈ, ਹੋਰ ਬੋਲੋ ਫਿਰ ਹੁਣ ਕੋਈ।
ਸਤਾਰਾਂ ਸੌ ਅੱਠ ਈਸਵੀ ਵਿੱਚ ਸ੍ਰੀ ਹਜ਼ੂਰ ਸਾਹਿਬ ਵਿਖੇ। ਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਕਿੱਥੇ ਬਖਸ਼ੀ? ਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਕਿੱਥੇ ਬਖਸ਼ੀ?
ਠੀਕ।
ਤਖਤ ਸ੍ਰੀ ਦਮਦਮਾ ਸਾਹਿਬ ਵਿਖੇ। ਉੱਥੇ ਅੱਜ ਕੱਲ੍ਹ ਗੁਰਦੁਆਰਾ ਲਿਖਣਸਰ ਸਾਹਿਬ ਸੁਸ਼ੋਭਿਤ ਹੈ। ਲਈ ਦਮਦਮਾ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਵਾਉਣ ਦੀ ਸੇਵਾ ਗੁਰੂ ਜੀ ਨੇ ਕਿਸ ਕੋਲੋਂ ਲਈ?
ਹੂੰ ਹੂੰ ਭਾਈਆਂ ਚੋਂ ਬੋਲੋ।
ਹਾਂਜੀ, ਦੱਸੋ ਵੀਰੇ।
ਹਾਂ ਹਾਂ
ਠੀਕ ਹੈ ਜੀ।
ਸ਼ਹੀਦ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੂੰ ਬਾਅਦ ਵਿੱਚ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ। ਗੁਰੂ ਜੀ ਨੇ ਪਟਨਾ ਸਾਹਿਬ ਵਿਖੇ ਕਿਹੜੀ ਰਾਣੀ ਨੂੰ ਮਾਂ ਕਹਿ ਕੇ ਬੁਲਾਇਆ ਸੀ?
ਹੂੰ ਹੂੰ।
ਗੁਰੂ ਜੀ ਨੇ ਪਟਨਾ ਸਾਹਿਬ ਵਿਖੇ ਕਿਹੜੀ ਰਾਣੀ ਨੂੰ ਮਾਂ ਕਹਿ ਕੇ ਬੁਲਾਇਆ ਸੀ?
ਬਾਰੀ ਉਧਰ ਬੀਬੀਆਂ ਵੱਲੋਂ ਆ ਗਈ।
ਇਹ ਤਾਂ ਪਤਾ ਹੀ ਹੋਣਾ ਹੀ ਸਾਰਿਆਂ ਨੂੰ।
ਹਾਂ, ਇਹ ਵੀ ਸੁਣਾ ਲਓ।
ਉਹ ਆਂਟੀ ਨੂੰ ਪੁੱਛੋ। ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਰਾਜੇ ਫਤਿਹ ਚੰਦ ਦੀ ਪਤਨੀ ਰਾਣੀ ਮੈਰੀ ਨੂੰ। ਪਟਨਾ ਸਾਹਿਬ ਵਿਖੇ ਕਿਹੜਾ ਪੰਡਤ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਭੌਰਾ ਬਣਿਆ? ਪਟਨਾ ਸਾਹਿਬ ਵਿਖੇ ਕਿਹੜਾ ਪੰਡਤ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਭੌਰਾ ਬਣਿਆ?
ਇੱਧਰ ਪੁੱਛ ਲਓ।
ਹੁਣ ਭਾਈਆਂ ਵੱਲ ਸਵਾਲ ਆ ਜੀ। ਹਾਂਜੀ, ਇੱਕ ਉੱਠ ਖੜਿਆ ਬਾਈ।
ਅੱਛਾ।
ਹਾਂਜੀ
ਠੀਕ ਹੈ ਜੀ, ਠੀਕ ਹੈ ਜੀ।
ਪੰਡਿਤ ਸ਼ਿਵਦੱਤ। ਗੁਰੂ ਜੀ ਦੇ ਗੁਰੂ ਜੀ ਦੇ ਪ੍ਰਕਾਸ਼ ਤੋਂ ਬਾਅਦ ਗੁਰੂ ਜੀ ਦੇ ਦਰਸ਼ਨ ਕਰਨ ਲਈ ਪੰਜਾਬ ਤੋਂ ਕਿਹੜਾ ਪੀਰ ਗਿਆ?
ਉੱਧਰ ਜਾਓ।
ਗੁਰੂ ਜੀ ਦੇ ਪ੍ਰਕਾਸ਼ ਤੋਂ ਬਾਅਦ ਗੁਰੂ ਜੀ ਦੇ ਦਰਸ਼ਨ ਕਰਨ ਲਈ ਪੰਜਾਬ ਤੋਂ ਕਿਹੜਾ ਪੀਰ ਗਿਆ?
ਜੀ, ਮਾਈਆਂ ਵੱਲੋਂ ਪਹਿਲਾਂ ਜਵਾਬ। ਹਾਂ, ਉੱਠੋ ਜੀ। ਆਏ ਹਾਏ, ਉੱਠੋ ਉੱਠੋ ਭਾਈ।
ਹਾਂਜੀ, ਦੱਸੋ ਆਂਟੀ।
ਹਾਂ,
ਪੀਰ ਭੀਖਣ ਸ਼ਾਹ ਦੇ ਕੰਗਣ ਬਾਲ ਗੋਬਿੰਦ ਰਾਏ ਜੀ ਨੇ ਕਿਹੜੀ ਨਦੀ ਵਿੱਚ ਸੁੱਟੇ ਸਨ?
ਮੱਲਾ ਪ੍ਰਾਈਜ਼ ਦੇਤਾ। ਠੀਕ।
ਸੋਨੇ ਦੇ ਕੰਗਣ ਬਾਲ ਗੋਬਿੰਦ ਰਾਏ ਜੀ ਨੇ ਕਿਹੜੀ ਨਦੀ ਵਿੱਚ ਸੁੱਟੇ ਸਨ?
ਤੁਸੀਂ ਤਾਂ ਰਹਿਣ ਦਿਓ ਜੇ।
ਭਾਈਆਂ ਵੱਲ ਆਓ ਜੀ। ਹਾਂ, ਲਾਲ ਤੁਸੀਂ ਪਹਿਲਾਂ ਦਿੱਤਾ ਤਾਂ ਜਵਾਬ ਕੋਈ?
ਉਹ ਸੀ ਮਗਰ ਉਹ ਬੱਚਾ ਪੀਲੇ ਉਹਦੇ ਵਾਲਾ।
ਠੀਕ ਆ,
ਉਹ ਉਧਰ ਜਾਓ ਰੀਨਾ ਮਗਰ।
ਗੰਗਾ ਨਦੀ ਵਿੱਚ।
ਉਹ ਬੱਚਾ ਬੈਠਾ ਇੱਕ ਹੋਰ ਪੀਲੀ ਸ਼ਰਟ ਵਾਲਾ।
ਵੱਲੋਂ ਭੇਟ ਕੀਤਾ ਹੀਰਾ ਦਸ਼ਮੇਸ਼ ਪਿਤਾ ਜੀ ਨੇ ਕਿਹੜੀ ਨਦੀ ਵਿੱਚ ਸੁੱਟਿਆ? ਬਹਾਦਰ ਸ਼ਾਹ ਵੱਲੋਂ ਭੇਟ ਕੀਤਾ ਹੀਰਾ ਦਸ਼ਮੇਸ਼ ਪਿਤਾ ਜੀ ਨੇ ਕਿਹੜੀ ਨਦੀ ਵਿੱਚ ਸੁੱਟਿਆ?
ਗਲਤ ਹੋ ਗਿਆ।
ਹਾਂ, ਹਾਂਜੀ।
ਹੋ ਗਿਆ ਜੀ।
ਗੋਦਾਵਰੀ ਨਦੀ ਵਿੱਚ। ਉੱਥੇ ਅੱਜ ਕੱਲ੍ਹ ਹੀਰਾ ਘਾਟ ਗੁਰਦੁਆਰਾ ਸਥਿਤ ਹੈ। ਫਤਿਹ ਵਿੱਚ ਵਾਹਿਗੁਰੂ ਦਾ ਸਿਮਰਨ ਕਿੰਨੀ ਵਾਰ ਆਉਂਦਾ ਹੈ? ਫਤਿਹ ਵਿੱਚ ਵਾਹਿਗੁਰੂ ਦਾ ਸਿਮਰਨ ਕਿੰਨੀ ਵਾਰ ਆਉਂਦਾ ਹੈ?
ਪਹਿਲਾਂ ਜੀ ਭਾਈ ਭਾਈਆਂ ਵੱਲ ਬੋਲੋ ਜੀ, ਹੋਰ ਨਾ ਹੋਵੇ ਇੱਕ ਨਾ ਉੱਠ ਕੇ ਜਿਹੜਾ ਕਹਿੰਦੇ ਉਹ ਬੋਲਿਆ ਕਰੋ। ਹੈ ਨਹੀਂ ਭਾਈਆਂ ਵੱਲ? ਨਹੀਂ ਬੱਚਿਓ, ਤੁਸੀਂ ਨਾ ਕਰਿਆ ਕਰੋ। ਹਾਂ, ਤੂੰ ਬੋਲ ਬਾਬੇ ਵੱਲ।
ਗਲਤ।
ਹੋਰ ਬੋਲੋ ਜੀ। ਹਾਂ, ਤੂੰ ਬੋਲ ਬਾਬਾ ਬੂਟਾ ਸਿੰਘ ਬਾਈ। ਇਹ ਸਹੀ ਹੈ।
ਚਾਰ ਵਾਰ। ਦੋ ਵਾਰ ਬੋਲਿਆ ਜਾਂਦਾ ਹੈ ਅਤੇ ਦੋ ਵਾਰ ਸੁਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.